ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕੁਝ ਰੈਡੀ ਕੀਤੇ ਸੂਟ ਦਿਖਾਵਾਂਗੇ ਤੇ ਕੁਝ ਆਪਣੇ ਕੋਲੇ ਪ੍ਰਿੰਟ ਸੂਟ ਨੇ ਜਿਹੜੇ ਉਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਹਨਾਂ ਦੇ ਪ੍ਰਿੰਟ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ ਤੇ ਥੋੜੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੁਝ ਹਨਾ ਸੂਟ ਆਪਾਂ ਸਟਿਚ ਕੀਤੇ ਸੀ, ਉਹ ਤੁਹਾਨੂੰ ਦਿਖਾਉਣੇ ਆ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜੇ ਆਪਣੇ ਪਹਿਲਾਂ ਹਨਾ ਵੀਵਰਸ ਹੈਗੇ ਆ, ਉਹ ਵੀ ਮੈਨੂੰ ਸਕਰੀਨਸ਼ਾਟ ਭੇਜਦੇ ਆ ਵੀ ਆਪਾਂ ਨੂੰ ਇਸ ਵਾਲਾ ਸੂਟ ਚਾਹੀਦਾ। ਕਈਆਂ ਨੇ ਸਬਸਕ੍ਰਾਈਬ ਨਹੀਂ ਕਰਿਆ ਹੁੰਦਾ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਜਦੋਂ ਤੱਕ ਤੁਸੀਂ ਸਾਡੇ ਕੋਲ ਸੂਟ ਭੇਜਦੇ ਹੋ, ਫੋਟੋ ਭੇਜਦੇ ਹੋ, ਉਦੋਂ ਤੱਕ ਕੀ ਹੁੰਦਾ, ਜਿਹੜੇ ਸੂਟ ਪ੍ਰਿੰਟ ਛੇਤੀ ਨਿਕਲ ਜਾਂਦੇ ਹੁੰਦੇ ਨੇ ਤੇ ਵੀਡੀਓ ਤੁਹਾਡੇ ਕੋਲ ਲੇਟ ਪਹੁੰਚਦੀ ਹੈ, ਕਿਉਂਕਿ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਹੋਇਆ। ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਇਓ, ਤਾਂ ਹਨਾ ਜਿਹੜੀ ਇਹ ਵੀਡੀਓ ਤੁਹਾਡੇ ਤੱਕ ਛੇਤੀ ਆ ਜਾਇਆ ਕਰੂਗੀ, ਜੇ ਤੁਸੀਂ ਬੈਲ ਬੈਲ ਆਈਕਨ ਹੈ ਜਿਹੜਾ ਉਹ ਬੈਲ ਕਰੋਗੇ, ਪ੍ਰੈਸ ਕਰੋਗੇ। ਤੇ ਆਪਾਂ ਪ੍ਰਿੰਟ ਸੂਟ ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਰੈਡੀ ਕੀਤੇ ਸੀ। ਕਸਟਮਰ ਨੇ ਇਹ ਆਪਣੇ ਤੋਂ ਹੀ ਬਾਈ ਕੀਤੇ ਹੋਏ ਨੇ ਸਾਰੇ, ਇੱਕ ਹੀ ਕਸਟਮਰ ਦੇ ਸੂਟ ਨੇ ਜਿਹੜੇ ਸਟਿਚ ਕੀਤੇ ਨੇ, ਉਹ ਤੁਹਾਨੂੰ ਦਿਖਾਉਣੇ ਆ। ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਸ਼ਾਇਦ ਸੇਮ ਨਾ ਮਿਲੇ, ਇੱਕ ਵਾਰ ਤੁਸੀਂ ਸਾਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਆਪਾਂ ਘੇਰ ਤੇ ਚਾਕਾਂ ਤੇ ਲੇਸ ਲਗਾਈ ਹੋਈ ਹੈ। ਇਸ ਤਰ੍ਹਾਂ ਸਾਰਾ ਹੋਇਆ ਹੋਇਆ ਜੀ ਕੰਮ। ਤੁਹਾਨੂੰ ਸਟਿਚਿੰਗ ਦਾ ਆਈਡੀਆ ਹੋ ਜਾਊਗਾ ਜਸਟ, ਇਸ ਲਈ ਆਪਾਂ ਤੁਹਾਨੂੰ ਇਹ ਸੂਟ ਦਿਖਾ ਰਹੇ ਹਾਂ। ਇਸ ਤਰ੍ਹਾਂ ਜਿਹੜਾ ਦੇਖੋ ਬਾਟਮ ਤੇ ਬਾਟਮ ਤੇ ਲੇਸ ਲਾਈ ਗਈ ਹੈ। ਸਿੰਪਲ ਡਿਜ਼ਾਈਨਿੰਗ ਕਿਹਾ ਸੀ ਉਹਨਾਂ ਨੇ, ਤਾਂ ਆਪਾਂ ਸਿੰਪਲ ਡਿਜ਼ਾਈਨਿੰਗ ਹੈ ਜਿਹੜੀ ਉਹ ਕਰਤੀ ਹੈ ਇਹਨਾਂ ਤੇ। ਤੇ ਅੱਗੇ ਇਹ ਵਾਲਾ ਪ੍ਰਿੰਟ ਆ ਗਿਆ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਇਹ ਆਪਾਂ ਪਹਿਲਾਂ ਵੀ ਰੈਡੀ ਕੀਤੇ ਸੀਗੇ, ਕਰੀਮ ਬਾਟਮ ਨਾਲ ਰੈਡੀ ਕਰਾਈ ਸੀ ਕਸਟਮਰ ਨੇ ਇਹ, ਤੇ ਆਪਾਂ ਤੋਂ ਉਹਨਾਂ ਨੇ ਸੇਮ ਕਲਰ ਦੀ ਮੈਚਿੰਗ ਸਲਵਾਰ ਬਣਾਈ ਹੈ। ਸਲਵਾਰ ਬਿਲਕੁਲ ਸੇਮ ਰਹੂਗੀ ਜੀ ਇਹਦੀ। ਤੇ ਇਸ ਤਰ੍ਹਾਂ ਸੈਂਟਰ ਪੈਨਲ ਦਿੱਤੇ ਸੀ। ਨੈਕ ਵਰਕ ਉਹਨਾਂ ਨੂੰ ਨਹੀਂ ਸੀ ਚਾਹੀਦਾ, ਨੈਕ ਦੀ ਡਿਜ਼ਾਈਨਿੰਗ, ਤਾਂ ਆਪਾਂ ਉਹਨਾਂ ਨੂੰ ਸੈਂਟਰ ਪੈਨਲ ਪਾ ਕੇ ਦਿੱਤੇ ਨੇ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕੰਮ ਦੀ, ਕੱਲੀ ਕੱਲੀ ਸੀਨ ਤੁਸੀਂ ਦੇਖ ਸਕਦੇ ਹੋ। ਦਿਖ ਰਹੀ ਹੈ ਨਾ ਅੱਜ ਕੈਮਰੇ 'ਚ ਸਾਰਾ? ਇਸ ਤਰ੍ਹਾਂ ਦੀ ਚਾਕਾਂ ਤੇ ਆਪਾਂ ਨੇ ਲੇਸ ਲਗਾਈ। ਕੋਈ ਵੀ ਤੁਸੀਂ ਲੇਸ ਲਗਵਾਉਣਾ ਚਾਹੁੰਦੇ ਹੋ, ਜਿਵੇਂ ਕੁਝ ਕਸਟਮਰ ਆਪਣੇ ਹਨਾ ਆਪ ਕਹਿੰਦੇ ਵੀ ਸਾਨੂੰ ਔਰਗੈਂਜ਼ਾ ਟਾਈਪ ਦੀ ਲੇਸ ਚਾਹੀਦੀ ਹੈ, ਕੁਝ ਹੋਰ ਚੀਜ਼ ਚਾਹੀਦੀ ਹੈ, ਤੁਸੀਂ ਸਿਮਿਲਰ ਜੀ ਫੋਟੋ ਭੇਜ ਦਿਆ ਕਰੋ ਵੀ ਐਵੇਂ ਦੀ ਚਾਹੀਦੀ ਹੈ, ਆਪਾਂ ਉਵੇਂ ਦੀ ਤੁਹਾਡੇ ਲੇਸ ਲਾਵਾਂਗੇ। ਜੇ ਨਹੀਂ ਸੇਮ ਮਿਲੂਗੀ ਤਾਂ ਆਪਾਂ ਡਿਜ਼ਾਈਨਿੰਗ ਚੂਜ਼ ਕਰਾਂਗੇ ਵੀ ਉਵੇਂ ਦੀ ਸਿਮਿਲਰ ਜੀ। ਬਸ ਮੈਨੂੰ ਆਈਡੀਆ ਹੋ ਜਾਂਦਾ ਜਦ ਤੁਸੀਂ ਫੋਟੋ ਭੇਜ ਦਿੰਦੇ ਹੋ ਵੀ ਸਾਨੂੰ ਐਵੇਂ ਦੀ ਚਾਹੀਦੀ ਹੈ, ਆਪਾਂ ਕੋਈ ਨਹੀਂ ਉਵੇਂ ਤੁਹਾਡੇ ਸੂਟ ਰੈਡੀ ਕਰਾਂਗੇ। ਬਸ ਇੱਥੇ ਸੈਂਟਰ ਪੈਨਲ ਦੇ ਕੇ ਆਪਾਂ ਚਾਕਾਂ ਤੇ ਬਾਹਾਂ ਤੇ ਲਾਤੀ ਸੀ। ਪ੍ਰਿੰਟ ਤੁਸੀਂ ਮੈਨੂੰ ਭੇਜ ਸਕਦੇ ਹੋ ਜੇ ਤੁਹਾਨੂੰ ਚਾਹੀਦੇ ਆ, ਹੋ ਸਕਦਾ ਮਿਲ ਵੀ ਜਾਣ, ਹੋ ਸਕਦਾ ਜੇ ਨਾ ਵੀ ਹੋਏ ਤਾਂ ਆਪਾਂ ਤੁਹਾਨੂੰ ਹੋਰ ਜਿਹੜੇ ਪ੍ਰਿੰਟ ਸ਼ੇਅਰ ਕਰ ਦੇਵਾਂਗੇ। ਤੇ ਬਹੁਤ ਹੀ ਸੋਹਣਾ ਜਿਹਾ ਇਹਨਾਂ ਦਾ ਬਲੈਕ ਸੂਟ ਵੀ ਰੈਡੀ ਹੋਇਆ।
ਬਾਟਮ ਤੇ ਇਸ ਤਰ੍ਹਾਂ, ਕਿਉਂਕਿ ਇਹਨਾਂ ਨੇ ਸਿੰਪਲ ਡਿਜ਼ਾਈਨਿੰਗ ਕਹੀ ਹੋਈ ਆ, ਇਸ ਤਰ੍ਹਾਂ ਲੇਸ ਲਾਈ ਗਈ ਹੈ ਤੇ ਜਸਟ ਇਹ ਤਾਂ ਨੈਕ, ਜਿਹੜੀ ਨੈਕ ਲਾਈਨ ਆ ਉਹ ਬਾਹਰ ਨੂੰ ਦਿੱਤੀ ਗਈ ਹੈ। ਠੀਕ ਹੈ ਜੀ। ਤੇ ਬਾਜੂ ਤੇ ਇਸ ਤਰ੍ਹਾਂ ਪਿੰਟੈਕਸ ਪਾ ਕੇ ਡਬਲ ਲੇਸ ਦਿੱਤੀ ਗਈ ਹੈ। ਤੇ ਇਹ ਆ ਗਿਆ ਜੀ ਘੇਰ ਦਾ ਕੰਮ। ਠੀਕ ਹੈ ਜੀ, ਇਸ ਤਰ੍ਹਾਂ ਡਿਜ਼ਾਈਨ ਹੋਈ ਹੈ। ਬਾਟਮ ਤੁਹਾਨੂੰ ਦਿਖਾਤੀ ਸੀ, ਬਾਟਮ ਇਸ ਤਰ੍ਹਾਂ ਹੋਈ ਹੈ। ਪਿਓਰ ਕਾਟਨ ਦੇ ਸੂਟ ਸੀ ਇਹ, ਸਿਰਫ ਛੇ ਛੇ ਸੌ ਦੀ ਰੇਂਜ 'ਚ ਆਪਾਂ ਸੂਟ ਰੈਡੀ ਕੀਤੇ ਸੀਗੇ ਇਹ। ਤੇ ਛੇ ਸੌ ਦੇ ਮੈਚਿੰਗ ਸੂਟ ਲਈ ਸੀ ਉਹਨਾਂ ਨੇ, ਮੈਚਿੰਗ ਆਲ ਓਵਰ ਜਿਵੇਂ ਤੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਤੇ ਬਿਲਕੁਲ ਲੋ ਪ੍ਰਾਈਸ 'ਚ ਆਪਾਂ ਨਾ ਪਿੱਛੇ ਜੇ ਸੇਲ ਲਾਈ ਸੀ ਜੀ, ਉਸ 'ਚ ਦਿੱਤੇ ਸੀਗੇ ਸਾਢੇ ਨੌ ਸੌ ਦੇ ਦੋ ਸੂਟ, ਉਸ 'ਚ ਵੀ ਆਪਣੇ ਕਾਫੀ ਸੂਟ ਨਿਕਲੇ ਸੀਗੇ। ਸਾਢੇ ਚਾਰ ਸੌ ਦਾ ਦੇਖੋ, ਸਾਢੇ ਚਾਰ ਸੌ ਦੀ ਰੇਂਜ ਬਹੁਤ ਘੱਟ ਹੁੰਦੀ ਹੈ ਜੀ। ਆਪਾਂ ਵਧੀਆ ਕੁਆਲਿਟੀ ਦਾ ਆਪਾਂ ਜਿਹੜਾ ਦਿੱਤਾ ਸੀ ਸਟੱਫ, ਕੋਈ ਮਿਕਸ ਥ੍ਰੈਡ ਨਹੀਂ ਸੀ ਕਿਸੇ 'ਚ, ਸਟੱਫ ਆਪਣੇ ਕੋਲੇ ਵਧੀਆ ਹੀ ਹੁੰਦਾ ਜੀ। ਤੇ ਇਹ ਨਾ ਆਪਾਂ ਉਹਨਾਂ ਦੇ ਨੈਚੁਰਲ ਕਰੇਪ ਤੇ ਰੈਡੀ ਕੀਤੇ ਸੀ ਸੂਟ, ਮਸ਼ੀਨ ਵਰਕ ਕਿਹਾ ਸੀ ਉਹਨਾਂ ਨੇ। ਇਸ ਤਰ੍ਹਾਂ ਦਾ ਕੰਮ ਘੇਰ ਦਾ ਹੋਇਆ ਹੋਇਆ ਤੇ ਉਵੇਂ ਸੇਮ ਬਾਜੂ ਤੇ ਹੋਇਆ ਹੋਇਆ ਇਸ ਤਰ੍ਹਾਂ। ਤੇ ਬਾਕੀ ਆਪਾਂ ਪਲੇਨ ਰੱਖਿਆ, ਨੈਚੁਰਲ ਕਰੇਪ ਦਾ ਰਾਣੀ ਸ਼ੇਡ ਤੇ ਇਹ ਬਣਾਇਆ ਗਿਆ ਜੀ। ਤੇ ਨਾਲ ਆਪਾਂ ਸੈਮੀ ਚਨੌਨ ਦਾ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣਾ ਬਣ ਗਿਆ ਜੀ ਦੁਪੱਟਾ ਇਸ ਨਾਲ। ਇਹ ਇਹ ਜਿਹੜੀ ਇਹ ਡਿਜ਼ਾਈਨਿੰਗ ਦਿੱਤੀ ਗਈ ਹੈ, ਇਹ ਡਬਲ ਲੇਸ ਜੁਆਇਨ ਕਰਕੇ ਲਾਈ ਹੋਈ ਹੈ ਜੀ। ਆਹ ਵਾਲੀ ਸਮੋਸਾ ਲੇਸ ਕਹਿ ਦਿੰਦੇ ਆ ਇਹਨੂੰ, ਟ੍ਰਾਇੰਗਲ ਸ਼ੇਪ 'ਚ ਹੈ ਜਿਹੜੀ, ਤੇ ਇਹ ਵਾਲੀ ਇਸ ਤਰ੍ਹਾਂ ਆਪਾਂ ਦੋਨੇ ਜਿਹੜੇ ਮੈਚ ਕਰਕੇ ਲਾਏ ਨੇ, ਡਿਜ਼ਾਈਨਿੰਗ ਕਰਤੀ ਹੈ ਦੁਪੱਟੇ ਤੇ। ਬਾਟਮ ਇਹਦੇ ਨਾਲ ਪਲੇਨ ਰੱਖੀ ਹੈ ਜੀ ਆਪਾਂ ਨੇ। ਤੇ ਇੱਕ ਆਪਾਂ ਇਹ ਰਾਅ ਸਿਲਕ 'ਚ ਰੈਡੀ ਕੀਤਾ ਸੂਟ, ਨਾਲ ਆਪਾਂ ਮਸਲੀਨ ਟੈਬੀ ਦਾ ਦੁਪੱਟਾ ਰੱਖਿਆ। ਦੁਪੱਟਾ ਇਸ ਤਰ੍ਹਾਂ ਆਪਾਂ ਲੇਸ ਨਾਲ ਡਿਜ਼ਾਈਨ ਕੀਤਾ, ਗੋਲਡਨ ਲੇਸ ਨਾਲ। ਤੇ ਇਸ ਨੂੰ ਪਾਈਪਿੰਗ ਨਾਲ ਆਪਾਂ ਡਿਜ਼ਾਈਨ ਕੀਤਾ। ਨੈਕ ਡਿਜ਼ਾਈਨ ਉਹਨਾਂ ਨੇ ਕਿਹਾ ਸੀ ਸਿੰਪਲ ਰੱਖਣੇ, ਕੁਝ ਜ਼ਿਆਦਾ ਨਹੀਂ ਕਰਨੇ। ਪਾਈਪਿੰਗ ਉਹਨਾਂ ਨੇ ਆਪ ਹੀ ਕਿਹਾ ਸੀ ਵੀ ਗੋਲਡਨ ਪਾਈਪਿੰਗ ਦੇ ਦਿਓ, ਤਾਂ ਆਪਾਂ ਨੇ ਇਸ ਤਰ੍ਹਾਂ ਦੇਤੀ। ਇਹ ਰਿਹਾ ਜੀ ਇਸ ਦੀ ਬਾਜੂ ਦਾ ਵਰਕ।
ਇਸ ਤਰ੍ਹਾਂ ਜਿਹੜੇ ਸੈਂਟਰ ਪੈਨਲ ਆਪਣੇ ਇਸ 'ਚ ਸਿੱਧੇ ਨਹੀਂ ਹੈਗੇ, ਨੀਚੋਂ ਜਿਹੜੇ ਸਾਈਡਾਂ ਤੋਂ ਆ ਕੇ ਉੱਪਰ ਤੱਕ ਜਾ ਰਹੇ ਨੇ ਇਸ ਤਰ੍ਹਾਂ। ਤੇ ਸਟੱਫ ਬਹੁਤ ਵਧੀਆ ਜੀ, ਇਹ ਸਟੱਫ ਤੁਸੀਂ ਦੇਖ ਸਕਦੇ ਹੋ। ਚਾਕਾਂ ਤੇ ਵੀ ਇਸ ਤਰ੍ਹਾਂ ਆਪਾਂ ਪਾਈਪਿੰਗ ਦਿੱਤੀ ਹੈ ਜੀ। ਇਸ ਤਰ੍ਹਾਂ ਰੈਡੀ ਕੀਤਾ। ਬਾਟਮ ਰਹੀ ਹੈ, ਰੱਖੋ ਰਹੀ ਹੈ ਜੀ ਇਹਦੇ ਨਾਲ ਪਲੇਨ, ਕੋਈ ਡਿਜ਼ਾਈਨਿੰਗ ਨਹੀਂ ਹੋਈ, ਸਿੰਪਲ ਆਪਾਂ ਬਾਟਮ ਸਟਿਚ ਕੀਤੀ ਹੈ। ਇੱਕ ਇਹ ਵੀ ਗੱਲ ਵਧੀਆ ਹਨਾ, ਦੇਖੋ ਕੋਈ ਵੀ ਜਿਹੜੇ ਕਸਟਮਰ ਹੈ ਹੈਵੀ ਪਾਉਣਾ ਨਹੀਂ ਪਸੰਦ ਕਰਦੇ ਬਾਟਮ। ਜਿਵੇਂ ਇਹਦਾ ਫੇਰ ਬਹੁਤ ਹੁੰਦਾ ਹੋ ਜਾਂਦਾ ਜੀ, ਇਹਦਾ ਬਵੰਜਾ ਇੰਚ ਫੇਰ ਸੀਗਾ ਇਹਦਾ ਸਟੱਫ ਦਾ ਆਪਣੇ ਦਾ, ਤਾਂ ਆਪਾਂ ਨੇ ਸਟ੍ਰੇਟ ਹੀ ਕੱਟ ਕੀਤੀ ਹੈ, ਕਿਉਂਕਿ ਜੇ ਆਪਾਂ ਇਹ ਵੈਸੇ ਪਾਉਂਦੇ ਨੇ ਗੋਡਿਆਂ ਵਾਲੀ, ਤੇ ਉਹਦਾ ਜਿਹੜਾ ਫੇਰ ਆਪਾਂ ਗੋਡੇ ਐਡ ਕਰਕੇ ਕੁੰਦੇ ਵਗੈਰਾ ਲਾਉਂਦੇ ਆ, ਉਹ ਵੀ ਜੇ ਕਹਿਰੇ ਪੱਲੇ ਤੇ ਲਾਉਂਦੇ ਆ ਤਾਂ ਵੀ ਦੇਖੋ ਹਨਾ ਕਾਫੀ ਜਿਹੜੀ ਹੈਵੀ ਹੋ ਜਾਂਦੀ ਹੈ ਸਲਵਾਰ, ਜਾਂ ਓਵਰ ਹੈਵੀ ਵੀ ਨਹੀਂ ਕਹਿ ਸਕਦੇ ਆਪਾਂ, ਠੀਕ ਬਣ ਜਾਂਦੀ ਹੈ। ਪਰ ਇਹ ਜੇ ਤਾਂ ਜੇ ਫੇਰ ਹੀ ਬਹੁਤ ਜ਼ਿਆਦਾ ਸੀ ਤਾਂ ਆਪਾਂ ਨੇ ਸਟ੍ਰੇਟ ਹੀ ਬਣਾ ਲਈ ਸੀ, ਉਸ ਨਾਲ ਵੀ ਉਨਾ ਹੀ ਕੱਪੜਾ ਲੱਗ ਗਿਆ ਜੀ ਇਸ ਤੇ। ਇਹ ਬਾਟਮ ਰਹੂਗੀ ਜੀ, ਇਹ ਆਪਾਂ ਆਰੀ ਵਰਕ ਕਰਾਇਆ ਇਸ ਤੇ, ਇਸ ਤਰ੍ਹਾਂ ਦਾ ਆਰੀ ਵਰਕ ਆ। ਤੇ ਇਸ ਤਰ੍ਹਾਂ ਇਹ ਘੇਰੇ ਦਾ ਕੰਮ ਹੋ ਗਿਆ, ਪੌਂਚਿਆਂ ਤੇ ਕੰਮ ਹੋ ਗਿਆ, ਬਾਜੂ ਤੇ ਕੰਮ ਹੋ ਗਿਆ। ਸਿਰਫ ਹਜ਼ਾਰ 'ਚ ਜਿਹੜਾ ਇਹ ਆਰੀ ਵਰਕ ਹੋ ਗਿਆ ਜੀ। ਇਸ ਤਰ੍ਹਾਂ ਬਾਜੂ ਤੇ ਕੰਮ ਹੋਇਆ ਹੋਇਆ ਤੇ ਵਿੱਚ ਸਾਰੇ 'ਚ ਇਸ ਤਰ੍ਹਾਂ ਡਾਟ ਦਿੱਤੇ ਗਏ ਨੇ। ਜਿਹੜੇ ਤੁਹਾਨੂੰ ਪਹਿਲਾਂ ਮਸ਼ੀਨ ਵਰਕ ਦੇ ਸੂਟ ਰਾਣੀ ਸ਼ੇਡ ਤੇ ਬਲੈਕ ਦਿਖਾਏ ਸੀ, ਇਹ ਸਿਰਫ ਆਪਣੇ ਜਿਹੜੇ ਸੋਲਾਂ ਸੌ ਦੀ ਰੇਂਜ 'ਚ ਦੋਵਾਂ ਤੇ ਵਰਕ ਹੋ ਗਿਆ ਸੀ, ਅੱਠ ਅੱਠ ਸੌ ਦੀ ਰੇਂਜ 'ਚ ਹੋ ਗਿਆ ਸੀ ਦੋਵਾਂ ਤੇ ਵਰਕ। ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਸੂਟ ਰੈਡੀ ਹੋ ਗਏ ਜੀ। ਸਟੱਫ ਵੀ ਆਪਣਾ ਬਿਲਕੁਲ ਹਜ਼ਾਰ ਤੋਂ ਨੀਚੇ ਨੀਚੇ ਦੇ ਜਿਹੜਾ ਸਟੱਫ ਬਾਈ ਕੀਤਾ ਹੋਇਆ ਜੀ। ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ, ਦੁਪੱਟੇ ਵਗੈਰਾ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਤੇ ਆਪਣੇ ਪ੍ਰਿੰਟ ਸੂਟ ਆ ਗਏ ਸੀ ਜੀ ਅੱਗੇ। ਜਿਵੇਂ ਇਹ ਪ੍ਰਿੰਟ ਸੂਟ ਆ, ਇਹਦੇ ਨਾਲ ਦੇਖੋ ਬਾਟਮ ਤੇ ਵਰਕ ਹੋਊਗਾ ਇਸ ਤਰ੍ਹਾਂ ਦਾ। ਕਾਫੀ ਆਪਾਂ ਜਿਹੜੇ ਇਸ 'ਚ ਪ੍ਰਿੰਟ ਔਰ ਸਟੱਫ ਹੈ ਜਿਹੜਾ ਲੈ ਕੇ ਆਵਾਂਗੇ ਤੁਹਾਡੇ ਲਈ। ਜੇ ਤੁਸੀਂ ਤੁਹਾਨੂੰ ਵੀ ਐਵੇਂ ਦੇ ਸੂਟ ਚਾਹੀਦੇ ਨੇ ਬਾਟਮ ਵਰਕ ਵਾਲੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਆਪਾਂ ਹੋਰ ਪ੍ਰਿੰਟ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਦੇ ਨਾਲ ਇਹਨਾਂ ਨੇ ਬੋਟ ਦੁਪੱਟਾ ਰੈਡੀ ਕਰਾਇਆ ਸੀ ਜੀ ਪਿਓਰ ਦਾ, ਸੈਮੀ ਪਿਓਰ ਦਾ ਦੁਪੱਟਾ।
ਤੇ ਇਸ 'ਚ ਇਹਨਾਂ ਨੇ ਟਾਈ ਡਾਈ ਕਰਾਇਆ ਸੀ। ਇਹ ਸੂਟ ਸਿਰਫ ਪੰਦਰਾਂ ਸੌ ਦੀ ਰੇਂਜ 'ਚ ਰੈਡੀ ਹੋ ਗਿਆ ਜੀ। ਪ੍ਰਿੰਟਡ ਸ਼ਰਟ ਆਊਗੀ ਜੀ, ਬਾਟਮ ਵਰਕ ਆਊਗਾ, ਪਿਓਰ ਦਾ ਦੁਪੱਟਾ ਆਊਗਾ ਤੇ ਟਾਈ ਡਾਈ ਹੋਊਗਾ। ਸਿਰਫ ਪੰਦਰਾਂ ਸੌ 'ਚ ਸੂਟ ਤੁਹਾਨੂੰ ਮਿਲੂਗਾ। ਇਸ 'ਚ ਤੁਸੀਂ ਕਾਫੀ ਹਨਾ ਹੋਰ ਵੀ ਪ੍ਰਿੰਟ 'ਚ ਕਾਫੀ ਸੂਟ ਰੈਡੀ ਕਰਾ ਸਕਦੇ ਹੋ। ਤੇ ਅੱਗੇ ਇੱਕ ਆਪਾਂ ਤੁਹਾਨੂੰ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਸੀਗਾ ਇਹ ਸੂਟ, ਇਹ ਸੋਲਡ ਆਊਟ ਆ। ਤੇ ਇਸ 'ਚ ਹੋਰ ਵੀ ਆਪਣੇ ਕੋਲੇ ਪ੍ਰਿੰਟ ਹੈਗੇ ਆ, ਕਲਰ ਹੈਗਾ, ਹੋਰ ਵੀ ਤੁਹਾਨੂੰ ਦਿਖਾਵਾਂਗੇ। ਪ੍ਰਿੰਟ ਚੇਂਜ ਹੈਗੇ ਆ ਇਸ 'ਚ। ਇਸ ਵੈਸੇ ਤੁਹਾਨੂੰ ਬਾਟਮ ਮੈਂ ਇੱਕ ਵਾਰ ਫਿਰ ਦਿਖਾ ਦਿੰਨੀ ਆ। ਇਹ ਬਾਟਮ ਨੂੰ ਆਪਾਂ ਹੋਰ ਪ੍ਰਿੰਟ ਨਾਲ ਵੀ ਐਡ ਕਰ ਸਕਦੇ ਆ। ਕਾਫੀ ਸਟਾਕ ਹੈਗਾ ਆਪਣੇ ਕੋਲੇ, ਤੁਸੀਂ ਬਾਈ ਕਰ ਸਕਦੇ ਹੋ। ਇਸ ਤਰ੍ਹਾਂ ਦੀ ਇਹਦੀ ਬਾਟਮ ਰਹੂਗੀ ਜੀ, ਔਰਗੈਂਜ਼ਾ ਲੱਗਿਆ ਹੋਇਆ ਜੀ ਇਸ 'ਚ। ਇਸ ਤਰ੍ਹਾਂ ਦੀ ਬਾਟਮ ਰਹੂਗੀ, ਸਾਰੇ 'ਚ ਹੀ ਵਰਕ ਹੋਇਆ ਹੋਇਆ, ਉੱਪਰੋਂ ਪਲੇਨ ਨਹੀਂ ਹੈ ਜੀ। ਤੇ ਇਹਦੇ ਨਾਲ ਇਹ ਵਾਲੀ ਜਿਹੜੀ ਆਪਾਂ ਮੈਚਿੰਗ ਰੱਖੀ ਸੀ, ਇਹ ਵਾਲਾ ਪ੍ਰਿੰਟ, ਇਹ ਵਾਲਾ ਪ੍ਰਿੰਟ ਰੱਖਿਆ ਸੀ ਤੇ ਇਹਦੇ ਨਾਲ ਟਾਈ ਡਾਈ ਦੁਪੱਟਾ ਸੀਗਾ। ਇਹ ਵਾਲਾ ਕਾਟਨ ਦਾ ਦੁਪੱਟਾ ਸੀ ਟਾਈ ਡਾਈ। ਇਹ ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਤਿੰਨ ਤਿੰਨ ਸੌ ਦੀ ਰੇਂਜ 'ਚ ਬਹੁਤ ਹੀ ਵਧੀਆ ਕੁਆਲਿਟੀ ਹੈ ਜੀ ਕਾਟਨ ਦੇ ਦੁਪੱਟਿਆਂ ਦੀ, ਤੁਸੀਂ ਬਾਈ ਕਰ ਸਕਦੇ ਹੋ ਇਹ ਵਾਲੀ। ਤੇ ਟਾਈ ਡਾਈ ਕਰਵਾ ਕੇ ਕਿਸੇ ਵੀ ਹਨਾ ਪ੍ਰਿੰਟ ਨਾਲ ਤੁਸੀਂ ਰੈਡੀ ਕਰਾ ਸਕਦੇ ਹੋ। ਜਿਵੇਂ ਲਵਲੀਨ ਦੀ ਸ਼ਰਟ ਹੈ ਜੀ, ਇਹ ਲਵਲੀਨ ਦੀ ਸ਼ਰਟ ਤੁਹਾਨੂੰ ਪਊਗੀ ਸਾਢੇ ਪੰਜ ਸੌ 'ਚ ਤੇ ਬਾਟਮ ਹੈ ਜੀ ਇਹ ਆਪਣੀ ਸਾਢੇ ਅੱਠ ਸੌ ਦੀ ਰੇਂਜ 'ਚ ਤੁਸੀਂ ਲੈ ਸਕਦੇ ਹੋ ਬਾਟਮ। ਤੇ ਇੱਕ ਜਿਵੇਂ ਹਨਾ ਆਪਣੇ ਕੋਲੇ ਇਹ ਵੀ ਹੈਗੀ ਹੈ ਜੀ ਚਿਕਨ ਦੀ ਬਾਟਮ, ਇਸ 'ਚ ਵੀ ਆਪਣੇ ਕੋਲੇ ਕਾਫੀ ਡਿਜ਼ਾਈਨ ਨੇ। ਜੇ ਤੁਸੀਂ ਚਿਕਨ ਦੀ ਬਾਟਮ ਨਾਲ ਇਹ ਰੈਡੀ ਕਰਾਉਣਾ ਤਾਂ ਕਰਵਾ ਸਕਦੇ ਹੋ। ਇਹ ਬਾਟਮ ਸਿਰਫ ਆਪਾਂ ਨੂੰ ਪੰਜ ਸੌ 'ਚ ਪਊਗੀ ਜੀ, ਪੰਜ ਸੌ ਦੀ ਰੇਂਜ 'ਚ ਇਹ ਤੁਸੀਂ ਰੈਡੀ ਕਰਾ ਸਕਦੇ ਹੋ ਬਾਟਮ। ਸ਼ਰਟ ਦਾ ਤੁਹਾਨੂੰ ਦੱਸਿਆ ਜੀ, ਲਵਲੀਨ ਦੀ ਸ਼ਰਟ ਸਾਢੇ ਪੰਜ ਸੌ ਹੈ। ਜੇ ਤੁਸੀਂ ਨਾਰਮਲ ਕੈਮਰਿਕ ਕਾਟਨ ਦੀ ਸ਼ਰਟ ਲਗਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਢਾਈ ਤੋਂ ਢਾਈ ਸੌ ਤਿੰਨ ਸੌ 'ਚ ਵੀ ਲਗਵਾ ਸਕਦੇ ਹੋ। ਬਿਲਕੁਲ ਜੈਨੂਇਨ ਪ੍ਰਾਈਸ 'ਚ ਜਿਹੜੇ ਆਪਾਂ ਸੂਟ ਰੈਡੀ ਕਰਦੇ ਹਾਂ। ਬਾਕੀ ਜੇ ਤੁਸੀਂ ਹਨਾ ਆਪਣੇ ਚੈਨਲ ਤੇ ਨਵੇਂ ਹੋ, ਆਪਣੇ ਨਵੇਂ ਵਿਊਅਰਸ ਹੋ, ਆਪਣੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ WhatsApp link ਤੇ ਜਾ ਕੇ ਸਿੱਧਾ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕੋਈ ਝੰਜਟ 'ਚ ਨਹੀਂ ਪੈਣਾ ਜੀ ਹਨਾ। ਕਈ ਵਾਰ ਕੋਈ ਕਹਿ ਦਿੰਦੇ ਨਾ ਵੀ ਸਾਨੂੰ ਉੱਧਰ ਜਾ ਕੇ ਹਨਾ WhatsApp ਤੇ ਮੈਸੇਜ ਕਰਨਾ ਔਖਾ ਲੱਗਦਾ, ਤੁਸੀਂ ਸਾਰੀ ਜਿਹੜਾ ਸਾਰਾ ਸੂਟਾਂ ਬਾਰੇ ਵੀਡੀਓ 'ਚ ਹੀ ਦੱਸਿਆ ਕਰੋ। ਦੇਖੋ ਹਨਾ ਸਭ ਦੇ ਅਲੱਗ-ਅਲੱਗ ਕੁਐਸਚਨ ਹੁੰਦੇ ਨੇ। ਤੁਸੀਂ ਸਾਨੂੰ ਜੇ ਤੁਸੀਂ WhatsApp ਤੇ ਕੁਐਸਚਨ ਕਰੋਗੇ, ਮੈਸੇਜ ਕਰੋਗੇ ਤਾਂ ਅਸੀਂ ਸਾਰੀ ਡਿਟੇਲ ਤੁਹਾਨੂੰ ਦੇ ਦਾਂਗੇ, ਕਿਉਂਕਿ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ। ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ WhatsApp link ਤੇ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।